पुलिस की पावर क्या होती है, दिखाऊं तुझे?
ਚਿੱਟੇ ਦਾ ਕਾਰੋਬਾਰੀ ਹੁਣ ਚੜ੍ਹ ਚੁੱਕਿਆ ਹੈ ਮਲੋਆ ਪੁਲਿਸ ਦੇ ਅੜਿੱਕੇ।
पुलिस का मतलब है डर, जो इसकी आंखों में दिख रहा है।
ਪੁਲਿਸ ਇਸ ਬੰਦੇ ਦੀ ਗ੍ਰਿਫਤਾਰੀ ਨੂੰ ਲੈ ਕੇ ਕਈ ਦਿਨਾਂ ਤੋਂ ਇਸ ਬੰਦੇ ਦੀ ਭਾਲ ਕਰ ਰਹੀ ਸੀ, ਲੇਕਿਨ ਜਹਾਂ ਜਿਹੜੀ ਜਾਣਕਾਰੀ ਸਾਡੇ ਹੱਥ ਲੱਗੀ ਹੈ, ਇਹ ਆਪਣਾ ਨਾਮ ਬਦਲ ਕੇ ਨਸ਼ੇ ਦੀ ਸਪਲਾਈ ਦਿੰਦਾ ਸੀ। ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਰਹਿਣ ਵਾਲਾ ਇੱਕ ਇਹ ਨੌਜਵਾਨ ਪੁਲਿਸ ਦੇ ਅੜਿੱਕੇ ਚੜ੍ਹ ਚੁੱਕਿਆ ਹੈ, ਜਿਹੜਾ ਨੌਜਵਾਨ ਪੀੜ੍ਹੀ ਨੂੰ ਜ਼ਹਿਰ ਵੰਡ ਰਿਹਾ ਸੀ, ਉਹਨਾਂ ਦੀ ਜ਼ਿੰਦਗੀਆਂ ਨੂੰ ਬਰਬਾਦ ਕਰ ਰਿਹਾ ਸੀ, ਉਹਨਾਂ ਨੂੰ ਵੇਚ ਰਿਹਾ ਸੀ ਡਰੱਗਸ। ਚਿੱਟੇ ਦਾ ਕਾਰੋਬਾਰੀ ਹੁਣ ਚੜ੍ਹ ਚੁੱਕਿਆ ਹੈ ਮਲੋਆ ਪੁਲਿਸ ਦੇ ਅੜਿੱਕੇ। ਬਾਰਾਂ ਪੁਆਇੰਟ ਸੰਤਾਲੀ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸ ਨੂੰ ਅਠੱਤੀ ਦੇ ਪੈਟਰੋਲ ਪੰਪ ਦੇ ਕੋਲ ਸ਼ਾਮ ਸਾਢੇ ਸੱਤ ਵਜੇ ਗ੍ਰਿਫਤਾਰ ਕੀਤਾ ਹੈ। ਦੇਖ ਸਕਦੇ ਹੋ ਤਸਵੀਰਾਂ, ਕਾਲੇ ਮਾਸਕ ਦੇ ਪਿੱਛੇ ਜਿਹੜਾ ਡਰਿਆ ਹੋਇਆ ਚਿਹਰਾ, ਸਹਿਮੀ ਹੋਈ ਅੱਖਾਂ ਇਹ ਦਿਖਾਈ ਦੇ ਰਹੀਆਂ। ਇਹ ਉਹੀ ਸ਼ਖਸ ਹੈ ਜਿਹੜਾ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰ ਰਿਹਾ ਸੀ, ਉਹਨਾਂ ਨੂੰ ਨਸ਼ਾ ਵੰਡ ਰਿਹਾ ਸੀ। ਆਪਣੀ ਐਸ਼ ਪ੍ਰਸਤੀ ਦੇ ਚੱਕਰ ਦੇ ਵਿੱਚ, ਸੌਖੇ ਤਰੀਕੇ ਦੇ ਨਾਲ ਪੈਸਾ ਕਮਾਉਣ ਦੇ ਚੱਕਰ 'ਚ ਨੌਜਵਾਨ ਪੀੜ੍ਹੀ ਨੂੰ ਵੰਡ ਰਿਹਾ ਸੀ ਜ਼ਹਿਰ। ਹੁਣ ਇਹ ਚੜ੍ਹ ਚੁੱਕਿਆ ਹੁਣ ਪੁਲਿਸ ਦੇ ਅੜਿੱਕੇ। ਦੇਖ ਸਕਦੇ ਹੋ ਤਸਵੀਰਾਂ, ਮਲੋਏ ਥਾਣੇ ਤੋਂ ਸਿੱਧੀਆਂ ਤਸਵੀਰਾਂ ਨੇ। ਪੁਲਿਸ ਇਸ ਬੰਦੇ ਦੀ ਗ੍ਰਿਫਤਾਰੀ ਨੂੰ ਲੈ ਕੇ ਕਈ ਦਿਨਾਂ ਤੋਂ ਇਸ ਬੰਦੇ ਦੀ ਭਾਲ ਕਰ ਰਹੀ ਸੀ, ਲੇਕਿਨ ਜਹਾਂ ਜਿਹੜੀ ਜਾਣਕਾਰੀ ਸਾਡੇ ਹੱਥ ਲੱਗੀ ਹੈ, ਇਹ ਆਪਣਾ ਨਾਮ ਬਦਲ ਕੇ ਨਸ਼ੇ ਦੀ ਸਪਲਾਈ ਦਿੰਦਾ ਸੀ। ਬੋਬੀ ਨਾਮ ਦਾ ਇਹ ਬੰਦਾ ਹੈ, ਅਠੱਤੀ ਚੰਡੀਗੜ੍ਹ ਦੇ ਅਠੱਤੀ ਏ ਦਾ ਰਹਿਣ ਵਾਲਾ ਹੈ। ਜਾਣਕਾਰੀ ਇਹ ਵੀ ਹੱਥ ਲੱਗੀ ਹੈ ਕਿ ਇਹ ਸੈਕਟਰ ਬਾਈ ਦੇ ਵਿੱਚ ਲੇਡੀਜ਼ ਚੱਪਲ ਦਾ ਵੀ, ਜੁੱਤੀਆਂ ਦਾ ਵੀ ਕੰਮ ਕਰਦਾ ਹੈ। ਫਿਲਹਾਲ ਕਿੰਨਾ ਸੌਖੇ ਤਰੀਕੇ ਦੇ ਨਾਲ ਪੈਸਾ ਕਮਾਉਣ ਦੇ ਚੱਕਰ 'ਚ ਹੁਣ ਪਹੁੰਚ ਚੁੱਕਿਆ ਹੈ ਸਲਾਖਾਂ ਦੇ ਪਿੱਛੇ। ਐਸਐਚਓ ਜਸਵੀਰ ਸਿੰਘ ਦੇ ਕੋਲ ਖੁਫੀਆ ਜਾਣਕਾਰੀ ਸੀ ਕਿ ਇੱਕ ਬੰਦਾ ਨਾਮ ਬਦਲ ਕੇ ਡਰੱਗਸ ਦੀ ਸਪਲਾਈ ਦਿੰਦਾ ਹੈ, ਜਿਹਦੇ ਚਲਦੇ ਹੁਣ ਇਹਨੂੰ ਪੈਟਰੋਲ ਪੰਪ ਦੇ ਕੋਲ ਤੋਂ ਗ੍ਰਿਫਤਾਰ ਕਰ ਲਿੱਤਾ ਹੈ। ਫਿਲਹਾਲ ਪੁਲਿਸ ਨੇ ਇਹਦੀ ਗ੍ਰਿਫਤਾਰੀ ਕਰ ਲਿੱਤੀ ਹੈ ਤੇ ਹੁਣ ਤੁਹਾਨੂੰ ਦੱਸ ਦਈਏ, ਪੁਲਿਸ ਰਿਮਾਂਡ ਤੋਂ ਬਾਅਦ ਕਈ ਖੁਲਾਸੇ ਹੋਣਗੇ, ਕਿਉਂਕਿ ਪੁਲਿਸ ਦੇ ਕੋਲ ਇੱਕ ਨਾਮ ਦੀ ਲਿਸਟ ਆਈ ਹੈ ਜਿਨ੍ਹਾਂ ਕੋਲ ਤੋਂ ਇਹ ਮਾਲ ਲੈ ਕੇ ਅੱਗੇ ਸਪਲਾਈ ਦਿੰਦਾ ਸੀ। ਹੁਣ ਜਿਹੜਾ ਤਫਤੀਸ਼ ਤੋਂ ਬਾਅਦ ਕਿਹਨਾਂ ਕਿਹਨਾਂ ਦੀ ਗ੍ਰਿਫਤਾਰੀਆਂ ਹੁੰਦੀ ਹੈ, ਕੌਣ ਜਨਾਨੀ ਹੈ, ਕੌਣ ਬੰਦਾ ਹੈ ਜਿਹੜਾ ਇਹਨਾਂ ਨੂੰ ਡਰੱਗਸ ਦੀ ਸਪਲਾਈ ਦੇ ਰਿਹਾ ਸੀ, ਅੱਗੇ ਇਹ ਬੰਦਾ ਉਹਨਾਂ ਦੀ ਸਪਲਾਈ ਅੱਗੇ ਕਰਦਾ ਸੀ। ਹੁਣ ਪੁਲਿਸ ਜਾਂ ਤਫਤੀਸ਼ ਤੋਂ ਬਾਅਦ ਖੁਲਾਸਾ ਹੋਏਗਾ ਕਿ ਆਖਰਕਾਰ ਇਹ ਕਿੰਨਾ ਕੁ ਬੜਾ ਨੈਟਵਰਕ ਹੈ, ਕੌਣ ਕੌਣ ਇਹਦੇ ਸਾਥੀ ਹੈ। ਹੁਣ ਖੁਲਾਸਾ ਹੋਏਗਾ। ਪੁਲਿਸ ਰਿਮਾਂਡ ਤੋਂ ਬਾਅਦ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, Star News ਚੰਡੀਗੜ੍ਹ।